CSR fund ਵਿੱਚ ਤੁਹਾਡੀ ਆਉਣ ਵਾਲੀ ਜੋ ਵੀ ਪਲੈਨਿੰਗ ਹੈਗੀ ਹੈ, ਉਹਦੇ ਵਿੱਚ ਬਿਰਧ ਘਰ ਤੇ ਹੈ, ਹੋਰ ਕਿਹੜਾ ਕਿਹੜਾ ਵਿਸ਼ਾ ਉਹਦੇ 'ਚ ਹੈ?
ਮੈਂ ਜਿਹੜੀ ਹੈ ਨਾ, ਵੇਖੋ, ਇਹਦੇ ਵਿੱਚ ਘੱਟ ਤੋਂ ਘੱਟ ਮੇਰੇ ਮਨ ਦੀ ਇੱਛਾ ਵਾ ਵੀ 10 ਕਿੱਲੇ ਜ਼ਮੀਨ ਜਿਹੜੀ ਹੈ ਨਾ, ਉਹ ਚਾਹੀਦੀ ਹੈ।
ਅੱਛਾ ਜੀ।
ਕਿਉਂਕਿ ਕੰਮ ਕਰਨ ਵਾਸਤੇ ਲੈਂਡ ਤੋਂ ਬਗੈਰ ਕੋਈ ਕੰਮ ਨਹੀਂ ਹੋਣਾ। ਇਹਦੇ ਵਿੱਚ ਜਿਹੜਾ ਸਕੂਲ ਆ, ਉਹਦਾ ਸਾਡਾ ਪ੍ਰੋਵੀਜ਼ਨ ਹੈ। ਇਸ ਤੋਂ ਇਲਾਵਾ ਜਿਹੜਾ ਸਾਡਾ ਇੱਕ 25 ਬੈੱਡ ਦਾ ਹਸਪੀਟਲ ਦਾ ਪ੍ਰੋਗਰਾਮ ਹੈ। ਇਸੇ ਤਰ੍ਹਾਂ ਹੀ ਜਿਹੜਾ ਮਤਲਬ ਉੱਥੇ ਵੱਡਾ ਲੰਗਰ, ਇਹ ਤੇ 200 ਕਮਰੇ ਦਾ ਪ੍ਰੋਗਰਾਮ ਹੈ ਉੱਥੇ, ਜਿਹਦੇ ਵਿੱਚ ਜਿਹੜੇ ਅਪਾਹਜ ਬਜ਼ੁਰਗ ਆ, ਉਹਨਾਂ ਵਾਸਤੇ ਜਿਹੜੇ ਆ ਨਾ, ਉਹ 75 ਕੁ ਜਿਹੜੇ ਕਮਰੇ ਆ, ਉਹ ਅਸੀਂ ਇੱਕ ਅਲੱਗ ਬਣਾਉਣੇ।
ਅਲੱਗ ਬਲਾਕ ਬਣਾ।
ਇਹਦੇ ਵਿੱਚ ਜਿਹੜੇ ਆ 30 ਤੋਂ 35 ਕਮਰੇ ਜਿਹੜੇ ਆ, ਜਿਹੜੀ ਲੇਬਰ ਉੱਥੇ ਕੰਮ ਕਰੂਗੀ, ਜਿਹੜੇ ਲੋਕ ਉੱਥੇ ਉਹਨਾਂ ਦੀ ਸਾਂਭ ਸੰਭਾਲ ਕਰਨਗੇ, ਨਵ੍ਹਾਉਣਗੇ, ਧਵਾਉਣਗੇ, ਬੰਦਿਆਂ ਵਾਸਤੇ ਜਿਹੜੇ ਆ, ਉਹ ਵੱਖਰਾ ਇੱਕ ਜਿਹੜਾ ਵਾ, ਵੱਖਰੀ ਜ਼ਮੀਨ ਦੇ ਟੁਕੜੇ 'ਚ ਉਹਨਾਂ ਦਾ ਘੇਰਾ ਘੱਤ ਕੇ, ਚਾਰ ਚੁਫੇਰੇ ਦੀਵਾਰ ਕਰਕੇ ਉਹ ਵੱਖਰੇ ਬਣਾਏ ਜਾਣਗੇ।
ਹਾਂਜੀ, ਹਾਂਜੀ। ਹਾਂ, ਸੇਵਾਦਾਰ ਵੀ ਚਾਹੀਦੇ ਨੇ। ਉਹਨਾਂ ਦੇ ਰਹਿਣ ਰਹਿਣ ਦਾ।
ਇਹ ਤੋਂ ਜਿਹੜਾ ਕੋਈ ਜਿਹੜੇ ਪ੍ਰਸ਼ਾਦਾ ਛਕਣ ਵਾਲੇ ਆ, ਉਹਨਾਂ ਦਾ ਮਤਲਬ ਬਹੁਤ ਵੱਡਾ ਹਾਲ ਬਣਨਾ ਵਾ, ਕਿਚਨ ਬਣਨੀ ਹੈ, ਹਾਲ ਬਣਨਾ, ਇੱਕ ਕਮਿਊਨਿਟੀ ਹਾਲ ਬਣੂਗਾ, ਜਿਹਦੇ ਵਿੱਚ ਜਿਹੜੀਆਂ ਜਦੋਂ ਕੋਈ ਸਮਾਗਮ ਕਰਦੇ ਆ ਜਾਂ ਕਿਸੇ ਨੇ ਬਾਹਰੋਂ ਵੀ ਕਿਸੇ ਨੇ ਕੋਈ ਕਿਸੇ ਦਾ ਕੋਈ ਖੁਸ਼ੀ ਹੋਵੇ, ਕੋਈ ਗਮੀ ਹੋਵੇ, ਉੱਥੇ ਬੰਦਾ ਆਪਣਾ ਬਹਿ ਕੇ ਤੇ ਨਾਮ ਸਿਮਰਨ ਵੀ ਕਰ ਸਕਦਾ ਤੇ ਉੱਥੇ ਜਿਹੜਾ ਵਾ ਉਹ ਵੀ ਕੰਮ ਹੋ ਸਕਦਾ। ਇਹਦੇ ਤੋਂ ਇਲਾਵਾ ਜਿਹੜੇ ਬਾਕੀ ਦੇ ਆ 125 ਕਮਰੇ, ਉਹ 125 ਕਮਰਿਆਂ ਦੇ ਵਿੱਚ, ਜਿਹਦੇ ਵਿੱਚੋਂ ਜਿਹੜਾ ਵਾ 50 ਕਮਰੇ ਅਸੀਂ ਡੇ ਕੇਅਰ ਨੂੰ ਦੇਣਾ ਚਾਹੁੰਦੇ ਹਾਂ ਤੇ 75 ਕਮਰੇ ਅਸੀਂ ਜਿਹੜੇ ਆ, ਉਹ ਅਸੀਂ ਦੇਵਾਂਗੇ ਬਜ਼ੁਰਗਾਂ ਨੂੰ, ਜਿਹੜੇ ਸਾਡੇ ਕੋਲ ਪੱਕੇ ਰਹਿੰਦੇ ਆਲਰੇਡੀ। ਹੁਣ ਵੀ ਇਹ ਵੇਲੇ ਜਿਹੜੇ 100 ਤੋਂ ਉੱਪਰ ਇਹ ਵੇਲੇ ਬਜ਼ੁਰਗ ਆ, ਔਰ ਹਰ ਰੋਜ਼ ਦੋ ਚਾਰ, ਦੋ ਚਾਰ ਬਜ਼ੁਰਗ ਜਿਹੜੇ ਆ ਮੁੜ ਕੇ ਜਾਂਦੇ ਆ। ਜਦੋਂ ਫਿਰ ਵੀ ਜਿਹੜੇ ਕੋਈ ਮਜਬੂਰ ਹੁੰਦੇ ਜ਼ਿਆਦੇ, ਮੈਂ ਨਹੀਂ ਉਹਨਾਂ ਨੂੰ ਜਾਣ ਦਿੰਦਾ, ਪਰ ਮਜਬੂਰੀ ਇਹ ਹੈ ਵੀ ਮੈਨੂੰ ਬਹੁਤ ਦੁੱਖ ਹੁੰਦਾ ਕਿ ਮੈਂ ਆਇਆ ਨੂੰ, ਮੇਰਾ ਕਰਮ ਹੀ ਬਜ਼ੁਰਗਾਂ ਨੂੰ ਰੱਖਣ ਦਾ ਵਾ, ਬਜ਼ੁਰਗਾਂ ਨੂੰ ਸਾਂਭਣ ਦਾ ਵਾ, ਪਰ ਉਹ ਜਿਹੜੀਆਂ ਫੈਸਿਲਿਟੀਆਂ ਚਾਹੀਦੀਆਂ, ਉਹ ਸਾਡੇ ਕੋਲ ਉਹ ਅਜੇ ਸੀ ਦਾ ਫੈਸਿਲਿਟੀਆਂ ਨਹੀਂ ਲਈਆਂ ਗਈਆਂ। ਇਸ ਕਰਕੇ ਇਹ ਵੇਖੋ, ਮੇਰੇ ਰੋਟੀ ਦਾ ਮਸਲਾ ਨਹੀਂ ਗਾ ਵੀ ਦੋ ਫੁਲਕਿਆਂ ਦਾ ਨਹੀਂ ਮਸਲਾ।
ਹਾਂਜੀ।
ਕਿਸੇ ਨੇ ਦੋ ਖਾ ਲਏ, ਕਿਸੇ ਨੇ ਚਾਰ ਖਾ ਲਏ।
ਠੀਕ।
ਉਹਨਾਂ ਦੀ ਸਾਂਭ ਸੰਭਾਲ ਤੇ ਉਹਨਾਂ ਦੀ ਕੈਟਾਗਰੀ ਵੱਖਰੀ ਵੱਖਰੀ ਕਰਨੀ। ਹੁਣ ਇੱਕ ਬੰਦਾ ਵਾ, ਸਮਝ ਲਓ ਵੀ ਆਹ 15 ਜਾਂ 20 ਬਜ਼ੁਰਗਾਂ ਦਾ ਘਰ ਆ, ਤੇ ਉਹਦੇ ਵਿੱਚ ਜੇ ਦੋ ਬਜ਼ੁਰਗ ਜਿਹੜੇ ਆ, ਉਹ ਆਪਣਾ ਆਪ ਨਹੀਂ ਕਿਰਿਆ ਸਾਂਭ ਸਕਦੇ, ਉਹ ਲੈਟਰਿਨ ਬਾਥਰੂਮ ਮੰਜੇ ਤੇ ਕਰ ਰਹੇ ਆ, ਤੇ ਤੁਸੀਂ ਮੈਨੂੰ ਦੱਸੋ ਵੀ ਬਾਕੀ 18 ਦਾ ਕੀ ਹਾਲ ਹੋਊ?
ਨਹੀਂ, ਉਹਨਾਂ ਦਾ ਵੀ ਹਾਲ
ਉਹਨਾਂ ਦੀ ਤੇ ਇੱਕ ਜ਼ਿੰਦਗੀ ਬਰਬਾਦ ਹੋ ਗਈ ਨਾ, ਉਹ ਤੇ ਵਿਚਾਰੇ ਮੁਸ਼ਕ ਦੇ ਵਿੱਚ ਪੈ ਰਹੇ ਨੇ। ਮੈਂ ਉਹ ਚੀਜ਼ਾਂ ਨੂੰ ਚਾਹੁੰਦਾ ਵੀ ਇਹ ਜਿਹੜੀ ਵੰਡ ਹੈ, ਇਸ ਤਰੀਕੇ ਨਾਲ ਕੀਤੀ ਜਾਵੇ। ਇਹਦੇ ਤੋਂ ਇਲਾਵਾ ਹੁਣ ਵੇਖੋ, ਲੱਖਾਂ ਰੁਪਈਆਂ ਦੇ ਬੂਟੇ ਜਿਹੜੇ ਆ, ਉਹ ਨਹੀਂ ਲਏ ਜਾ ਸਕਦੇ।
ਦੱਸੀਏ ਵੀ ਹਰ ਵਾਰੀ ਅਸੀਂ ਕੋਈ 5-10 ਲੱਖ ਦੇ, ਕਰੋੜ ਰੁਪਈਏ ਦੇ ਬੂਟੇ, ਹੁਣ ਜੇ ਲੱਖ ਬੂਟਾ ਤੁਸੀਂ ਲਾਉਣਾ ਤਾਂ ਸਮਝ ਲਓ ਵੀ ਜੇ 1 ਰੁਪਈਏ ਦਾ ਇੱਕ ਬੂਟਾ ਤੇ ਕਿੰਨੇ ਦਾ ਬਣ ਗਿਆ? 1 ਲੱਖ ਦਾ।
ਹਾਂਜੀ।
ਤੇ ਜੇ ਉਹ 50 ਰੁਪਈਏ ਦਾ ਬੂਟਾ, 50 ਲੱਖ।
50 ਲੱਖ ਰੁਪਏ।
ਤੇ ਜੇ ਉਹ ਸਮਝ ਲਓ ਵੀ 100 ਰੁਪਈਏ ਦਾ ਬੂਟਾ, ਹੁਣ 350-300 ਰੁਪਈਏ ਦਾ, 400-400 ਦਾ।
ਹਾਂਜੀ, ਹਾਂਜੀ, ਫਲ ਵਾਲੇ ਬੂਟੇ।
ਮੈਂ ਚਾਹੁੰਦਾ ਵੀ ਇਹ ਜਿਹੜੀਆਂ ਯੂਨੀਵਰਸਿਟੀਆਂ ਤੋਂ ਮੈਂ ਹੁਣ ਵੀ ਲਿਆ ਕੇ ਲਾਏ ਆ ਬੂਟੇ, ਯੂਨੀਵਰਸਿਟੀਆਂ ਤੋਂ ਵਧੀਆ ਬੂਟੇ ਲਿਆ ਕੇ ਇੱਕ ਇੱਕ ਦੋ ਦੋ ਲਾ ਰਿਹਾ, ਉਹਨਾਂ ਦੀ ਗ੍ਰਾਫਟਿੰਗ ਕਰਕੇ। ਤੇ ਮੇਰਾ ਇਰਾਦਾ ਵੀ ਘਰਾਂ ਦੇ ਵਿੱਚ, ਹਰ ਘਰ ਦੇ ਵਿੱਚ ਛਾਂ ਹੋਵੇ, ਹਰ ਘਰ 'ਚ ਫਲ ਫਰੂਟ ਹੋਵੇ, ਉਹਦੇ ਖਾਣ ਜੋਗਾ। ਮੈਂ ਸਮਝਦਾ ਵੀ ਦੋ